ਰਹੇ ਹੋ? ਜੱਜ ਸਾਹਿਬ ਕਹਿੰਦੇ, ਇਹ ਤੁਸੀਂ ਚਾਹ ਸਮੋਸੇ ਖਾ ਕੇ ਮੁੜ ਕੇ ਚਲੇ ਜਾਂਦੇ ਹੋ, ਇਹ ਮੀਟਿੰਗ ਹੈ ਕੋਈ? ਇਹਦੇ ਵਿੱਚ ਤੁਸੀਂ ਕਿਹੜੇ ਡਿਸੀਜਨ ਲਏ ਹੋ, ਮੈਨੂੰ ਦਿਖਾਓ, ਸਾਰੇ ਡਿਸੀਜਨ ਪੇਸ਼ ਕਰੋ ਜਿਹੜੇ ਤੁਸੀਂ ਲਏ ਮੀਟਿੰਗਾਂ ਦੇ ਵਿੱਚ। ਤਾਂ ਕੋਈ ਜਵਾਬ ਨਹੀਂ ਸੀਗਾ। ਉਹ ਫੇਰ ਕਹਿਣ ਲੱਗੇ, ਹੁਣ ਪੰਜਾਬ ਸਰਕਾਰ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਤੁਸੀਂ ਜੇ ਕੋਈ ਡਿਸੀਜਨ ਲੈਣਾ ਹੈ, ਤੁਸੀਂ ਪ੍ਰੋਟੈਸਟਰਸ ਨੂੰ, ਯਾਨੀ ਕਿ ਆਪਣੇ ਕੇਸ ਦੇ ਵਿੱਚ ਤਾਲਮੇਲ ਕਮੇਟੀ ਨੂੰ, ਤੁਸੀਂ ਤਾਲਮੇਲ ਕਮੇਟੀ ਦਾ ਅਪਰੂਵਲ ਲੈ ਕੇ ਫਿਰ ਤੁਸੀਂ ਡਿਸੀਜਨ ਲੈਣਾ ਹੈ। ਇਹ ਤੁਹਾਡੀ ਸਰਕਾਰ ਹੈ। ਔਰ ਮੈਂ ਬੜਾ ਹੈਰਾਨ ਹੈ ਕਿ ਸਰਕਾਰ ਇਸ ਤਰ੍ਹਾਂ ਨਾਲ ਕੰਮ ਕਰ ਰਹੀ ਹੈ। ਫਿਰ ਹੁਣ ਸੱਤ ਦਿਨ ਦਿੱਤੇ ਨੇ, ਉਹ ਇਹ ਕਹਿ ਕੇ ਦਿੱਤੇ ਨੇ ਵੀ ਇਹ ਲਾਸਟ ਐਡਜਰਨਮੈਂਟ ਹੈ ਇਸ ਕੇਸ ਦੇ ਵਿੱਚ, ਇਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਮਿੰਟ ਦਾ ਟਾਈਮ ਵੀ ਨਹੀਂ ਦਊਂਗਾ। ਤਾਂ ਸਰਕਾਰ ਨੇ ਹੱਥ ਜੋੜ ਕੇ ਕਿਹਾ ਹੈ ਵੀ ਸੱਤ ਦਿਨ ਦੇ ਦਿਓ ਤੇ ਅਸੀਂ ਸੱਤ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇਹ ਮੁੱਦੇ ਨੂੰ ਸੁਲਝਾ ਕੇ ਦਿਖਾਵਾਂਗੇ। ਤੇ ਉਸ ਤੋਂ ਬਾਅਦ ਜੱਜ ਸਾਹਿਬ ਨੇ ਅਗਲੀ ਤਰੀਕ ਜਿਹੜੀ ਹੈਗੀ ਹੈ ਉਹ ਤਿੰਨ ਜਿਹੜੀ ਹੈਗੀ ਹੈ ਅਕਤੂਬਰ ਦੀ ਪਾਈ ਹੈ, ਕਿਉਂਕਿ ਉਸ ਤੋਂ ਬਾਅਦ ਕੋਰਟ ਦੀਆਂ ਛੁੱਟੀਆਂ। ਅਗਸਤ ਔਰ ਸਤੰਬਰ 'ਚ ਕੁੱਲ ਚਾਰ ਮੀਟਿੰਗਾਂ ਹੋਈਆਂ, ਵੱਡੇ ਪੱਧਰ ਤੇ ਹੋਈਆਂ, ਹਾਈਐਸਟ ਲੈਵਲ ਤੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਹਾਈਐਸਟ ਲੈਵਲ ਤੇ ਮੀਟਿੰਗਾਂ ਹੋਈਆਂ। ਤੇ ਹਰੇਕ ਮੀਟਿੰਗ 'ਚ ਗੱਲ ਉਹੀ ਆਈ ਜਿਹੜੀ ਮੈਂ ਸ਼ੁਰੂ ਤੋਂ ਕਹਿ ਰਿਹਾ, ਐਵੀਡੈਂਸ ਔਰ ਤਰਕ ਦੀ ਗੱਲ ਆਈ। ਤੇ ਐਵੀਡੈਂਸ ਔਰ ਤਰਕ ਧਰਨਾਕਾਰੀਆਂ ਕੋਲ ਹੈ ਨਹੀਂ। ਉਹ ਫਿਰ ਉੱਥੇ ਆ ਕੇ ਮੀਟਿੰਗ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਂਦੀ ਹੈ। ਸਰਕਾਰ ਕਹਿੰਦੀ ਹੈ ਵੀ ਅਸੀਂ ਸਾਇੰਸਦਾਨ ਲੈ ਕੇ ਆਏ ਜਿਨ੍ਹਾਂ ਦਾ ਤੀਹ ਤੀਹ ਸਾਲ ਦਾ ਰਿਸਰਚ ਦਾ ਐਕਸਪੋਜ਼ਰ ਹੈਗਾ, ਉਹ ਇਹਨਾਂ ਤੋਂ ਤਰਕ ਮੰਗਦੇ ਹੈਗੇ ਧਰਨਾਕਾਰੀਆਂ ਤੋਂ, ਇਹ ਤਰਕ ਦੇ ਨਹੀਂ ਪਾਉਂਦੇ। ਤੇ ਉਹ ਉਹ ਸਰਕਾਰ ਵੱਲੋਂ ਤਾਂ ਕਾਫੀ ਕੋਸ਼ਿਸ਼ ਚੱਲ ਰਹੀ। ਤਿੰਨ ਮੰਤਰੀ ਸੀਗੇ ਮੀਟਿੰਗ ਦੇ ਵਿੱਚ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਸਰਦਾਰ ਬਲਬੀਰ ਸਿੰਘ ਖੁੱਡੀਆਂ ਜੀ ਤੇ ਸ਼੍ਰੀ ਅਮਨ ਅਰੋੜਾ ਜੀ। ਉਹਨਾਂ ਨੇ ਇਹ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਉਹ ਚੁਣਿੰਦੇ ਨੁਮਾਇੰਦੇ ਨੇ, ਪਬਲਿਕ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਉਹ ਕਿਸੇ ਫੈਕਟਰੀ ਵਾਲੇ ਦੇ ਨਾਲ ਦੀ ਗੱਲ ਨਹੀਂ ਕਰਨਗੇ, ਉਹ ਤੱਥਾਂ ਦੇ ਤੱਥਾਂ ਦੇ ਆਧਾਰ ਤੇ ਗੱਲ ਕਰਨਗੇ, ਐਵੀਡੈਂਸ ਦੇ ਆਧਾਰ ਤੇ ਗੱਲ ਕਰਨਗੇ। ਤੇ ਉਹਨਾਂ ਨੇ ਕਿਹਾ ਵੀ ਜੋ ਤੁਸੀਂ ਜੇ ਕਹਿ ਰਹੇ ਹੋ ਵੀ ਵੀ ਇਹਦੇ ਨਾਲ ਕੈਂਸਰ ਹੁੰਦਾ ਹੈ ਜਾਂ ਇਹਦੇ ਨਾਲ ਅੰਗ ਵਿਕਸਿਤ ਨਹੀਂ ਹੋਣਗੇ ਜੀ, ਇਹ ਨਪੁੰਸਕ ਹੋ ਜਾਊਗੀ ਨੈਕਸਟ ਜਨਰੇਸ਼ਨ, ਉਹਨਾਂ ਨੇ ਕਿਹਾ ਜੇ ਤੁਸੀਂ ਜਿਹੜਾ ਕਹਿ ਰਹੇ ਹੋ ਜੇ ਉਹ ਠੀਕ ਹੈ ਤਾਂ ਮੈਂ ਸਾਰੀਆਂ ਫੈਕਟਰੀਆਂ ਬੰਦ ਕਰੂੰਗਾ, ਮੈਂ ਕੋਈ ਜ਼ਹਿਰ ਨਹੀਂ ਵੰਡਣਾ ਪੰਜਾਬ 'ਚ। ਉਹਨਾਂ ਨੇ ਸਿੱਧਾ ਇਹੀ ਕਿਹਾ ਵੀ ਮੈਂ ਕੋਈ ਜ਼ਹਿਰ ਥੋੜ੍ਹੀ ਵੰਡਣਾ ਪੰਜਾਬ 'ਚ। ਤੇ ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਜੋ ਕਹਿ ਰਹੇ ਹੋ ਜੇ ਉਹ ਠੀਕ ਨਹੀਂ ਹੈ ਤਾਂ ਫਿਰ ਮੈਂ ਸੌ ਹੋਰ ਲਾਉਂਗਾ, ਇਹ ਤਾਂ ਲੋਕਾਂ ਦੇ ਹਿੱਤ ਵਿੱਚ ਹੈ, ਐਨਵਾਇਰਮੈਂਟ ਫਰੈਂਡਲੀ ਹੈ।
ਹਾਂਜੀ, ਅੱਜ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਸੀਗੀ Aqua Green Energies Private Limited versus State of Punjab. ਉਸ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜੱਜ ਸਾਹਿਬ ਕਾਫੀ ਰੋਸ਼ ਵਿੱਚ ਸੀਗੇ। ਪੰਜਾਬ ਸਰਕਾਰ ਨੇ ਸੱਤ ਦਿਨ ਦਾ ਸਮਾਂ ਮੰਗਿਆ ਧਰਨੇ ਚੁਕਾਉਣ ਲਈ ਅਤੇ ਮਾਨਯੋਗ ਜਸਟਿਸ ਵਿਨੋਦ ਐਸ ਭਾਰਦਵਾਜ ਨੇ ਇਹ ਕਿਹਾ ਕਿ ਤੁਸੀਂ ਸੱਤ ਵਾਰ ਮੇਰੇ ਤੋਂ ਟਾਈਮ ਲੈ ਹਟੇ ਹੋ ਧਰਨੇ ਚੁਕਵਾਉਣ ਦੀ ਐਕਸਟੈਂਸ਼ਨ ਲਈ। ਉਹਨਾਂ ਨੇ ਸਰਕਾਰ ਨੂੰ ਘੇਰ ਕੇ ਇਹ ਕਿਹਾ ਵੀ ਪਹਿਲਾਂ ਤਾਂ ਜਿਹੜੇ ਹੁੰਦੇ ਸੀ ਕੰਟਰੈਕਟਰ ਕਹਿੰਦੇ ਸੀ ਜੀ ਮੇਰੀ ਲੇਬਰ ਨੂੰ ਕੰਮ ਨਹੀਂ ਕਰਨ ਦੇ ਰਹੇ। ਫਿਰ ਪੰਜਾਬ 'ਚ ਹਾਲਾਤ ਇਹੋ ਜਿਹੇ ਬਣੇ ਵੀ ਟਰਾਂਸਪੋਰਟਰ ਕਹਿ ਰਹੇ ਹੈ ਮੇਰੀ ਗੱਡੀ ਉਸ ਪਿੰਡ ਦੇ ਵਿੱਚ ਹੀ ਲੰਘਣ ਨਹੀਂ ਦੇ ਰਹੇ, ਜਾਂ ਜੇ ਕੋਈ ਗੋਡਾਊਨ ਹੈ ਉੱਥੋਂ ਮੈਨੂੰ ਮਾਲ ਨਹੀਂ ਸ਼ਿਫਟ ਕਰਨ ਦੇ ਰਹੇ। ਹੁਣ ਪੰਜਾਬ ਦੇ ਹਾਲਾਤ ਤੁਸੀਂ ਇਹੋ ਜਿਹੇ ਬਣਾਤੇ ਹੈ ਵੀ ਹੁਣ ਇਹ ਫੈਕਟਰੀ ਵਾਲੇ ਕਹਿ ਰਹੇ ਨੇ ਵੀ ਸਾਡੇ ਕੋਲ ਸਾਰੀਆਂ ਪਰਮਿਸ਼ਨਾਂ ਹੈਗੀਆਂ, ਸਾਡੀ ਫੈਕਟਰੀ ਲੱਗਣ ਨਹੀਂ ਦੇ ਰਹੇ। ਤੁਸੀਂ ਪੰਜਾਬ ਨੂੰ ਹੋਰ ਕਿੱਥੇ ਲੈ ਕੇ ਜਾਣਾ ਹੈ? ਉਹਨਾਂ ਦਾ ਸਵਾਲ ਸੀਗਾ ਵੀ ਤੁਸੀਂ ਪੰਜਾਬ ਨੂੰ ਹੋਰ ਕਿੰਨਾ ਕੁ ਪਿੱਛੇ ਲੈ ਕੇ ਜਾਣਾ ਹੈ, ਹੋਰ ਕੀ ਕਰਨਾ ਹੈ? ਜੇ ਤੁਹਾਨੂੰ ਗਵਰਨੈਂਸ ਨਹੀਂ ਆਉਂਦੀ ਹੈ ਤਾਂ ਤੁਸੀਂ ਛੱਡ ਦਿਓ। ਤੁਹਾਨੂੰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਕੁਰਸੀ 'ਤੇ ਬੈਠੇ ਰਹਿਣਾ ਹੈ। ਜੇ ਤੁਹਾਨੂੰ ਨਹੀਂ ਚਲਾਉਣਾ ਆਉਂਦਾ ਪੰਜਾਬ, ਜੇ ਤੁਹਾਨੂੰ ਗਵਰਨੈਂਸ ਨਹੀਂ ਆਉਂਦੀ ਹੈ ਤਾਂ ਤੁਸੀਂ ਉਹਨੂੰ ਛੱਡ ਦਿਓ। ਫਿਰ ਜਿਹੜੇ ਸਰਕਾਰੀ ਵਕੀਲ ਸੀਗੇ ਐਡਜੂਟੈਂਟ ਜਨਰਲ ਸ਼ਾਰਦਾ ਜੀ, ਉਹਨਾਂ ਨੇ ਕਿਹਾ ਵੀ ਅਸੀਂ ਜੀ ਤਿੰਨ ਮੀਟਿੰਗਾਂ ਕਰੀਆਂ ਹੈਗੀਆਂ, ਅਸੀਂ ਸਬ ਕਮੇਟ ਸਬ ਕੈਬਨਿਟ ਕਮੇਟੀ ਲੈਵਲ 'ਤੇ ਮੀਟਿੰਗਾਂ ਕਰੀਆਂ ਹੈਗੀਆਂ, ਤਾਲਮੇਲ ਕਮੇਟੀ ਦੇ ਨਾਲ ਮੀਟਿੰਗਾਂ ਕਰੀਆਂ ਹੈਗੀਆਂ। ਉਹ ਜੱਜ ਸਾਹਿਬ ਕਹਿੰਦੇ, ਇਹ ਤੁਸੀਂ ਚਾਹ ਸਮੋਸੇ ਖਾ ਕੇ ਮੁੜ ਕੇ ਚਲੇ ਜਾਂਦੇ ਹੋ, ਇਹ ਮੀਟਿੰਗ ਹੈ ਕੋਈ? ਇਹਦੇ ਵਿੱਚ ਤੁਸੀਂ ਕਿਹੜੇ ਡਿਸੀਜਨ ਲਏ ਹੋ, ਮੈਨੂੰ ਦਿਖਾਓ। ਸਾਰੇ ਡਿਸੀਜਨ ਪੇਸ਼ ਕਰੋ ਜਿਹੜੇ ਤੁਸੀਂ ਲਏ ਮੀਟਿੰਗਾਂ ਦੇ ਵਿੱਚ। ਤਾਂ ਕੋਈ ਜਵਾਬ ਨਹੀਂ ਸੀਗਾ। ਉਹ ਫੇਰ ਕਹਿਣ ਲੱਗੇ, ਹੁਣ ਪੰਜਾਬ ਸਰਕਾਰ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਤੁਸੀਂ ਜੇ ਕੋਈ ਡਿਸੀਜਨ ਲੈਣਾ ਹੈ, ਤੁਸੀਂ ਪ੍ਰੋਟੈਸਟਰਸ ਨੂੰ, ਯਾਨੀ ਕਿ ਆਪਣੇ ਕੇਸ ਦੇ ਵਿੱਚ ਤਾਲਮੇਲ ਕਮੇਟੀ ਨੂੰ, ਤੁਸੀਂ ਤਾਲਮੇਲ ਕਮੇਟੀ ਦਾ ਅਪਰੂਵਲ ਲੈ ਕੇ ਫਿਰ ਤੁਸੀਂ ਡਿਸੀਜਨ ਲੈਣਾ ਹੈ। ਇਹ ਤੁਹਾਡੀ ਸਰਕਾਰ ਹੈ। ਔਰ ਮੈਂ ਬੜਾ ਹੈਰਾਨ ਹੈ ਕਿ ਸਰਕਾਰ ਇਸ ਤਰ੍ਹਾਂ ਨਾਲ ਕੰਮ ਕਰ ਰਹੀ ਹੈ। ਉਹਨਾਂ ਨੇ ਕਾਫੀ ਲਾਪਾ ਕਰੀ ਹੈਗੀ ਹੈ ਗੌਰਮੈਂਟ ਦੀ। ਲਾਪਾ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਫਿਰ ਹੁਣ ਸੱਤ ਦਿਨ ਦਿੱਤੇ ਨੇ, ਉਹ ਇਹ ਕਹਿ ਕੇ ਦਿੱਤੇ ਨੇ ਵੀ ਇਹ ਲਾਸਟ ਐਡਜਰਨਮੈਂਟ ਹੈ ਇਸ ਕੇਸ ਦੇ ਵਿੱਚ, ਇਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਮਿੰਟ ਦਾ ਟਾਈਮ ਵੀ ਨਹੀਂ ਦਊਂਗਾ। ਤਾਂ ਸਰਕਾਰ ਨੇ ਹੱਥ ਜੋੜ ਕੇ ਕਿਹਾ ਹੈ ਵੀ ਸੱਤ ਦਿਨ ਦੇ ਦਿਓ ਤੇ ਅਸੀਂ ਸੱਤ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਇਹ ਮੁੱਦੇ ਨੂੰ ਸੁਲਝਾ ਕੇ ਦਿਖਾਵਾਂਗੇ। ਤੇ ਉਸ ਤੋਂ ਬਾਅਦ ਜੱਜ ਸਾਹਿਬ ਨੇ ਅਗਲੀ ਤਰੀਕ ਜਿਹੜੀ ਹੈਗੀ ਹੈ ਉਹ ਤਿੰਨ ਜਿਹੜੀ ਹੈਗੀ ਹੈ ਅਕਤੂਬਰ ਦੀ ਪਾਈ ਹੈ, ਕਿਉਂਕਿ ਉਸ ਤੋਂ ਬਾਅਦ ਕੋਰਟ ਦੀਆਂ ਛੁੱਟੀਆਂ ਹੋ ਰਹੀਆਂ।
ਅ, ਪਰਮਿੰਦਰ ਸਿੰਘ ਜੀ, ਇੱਕ ਨਾ ਜੀ ਕਾਫੀ ਅਹਿਮ ਮੁੱਦੇ ਦੇ ਬਾਰੇ ਚ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਜੀ। ਅ- ਅ- ਆਪਣੀ ਫੈਕਟਰੀ ਦੇ ਬਾਹਰ, ਪਲਾਂਟ ਦੇ ਬਾਹਰ ਇੱਕ ਬਹੁਤ ਵੱਡਾ ਧਰਨਾ ਚੱਲ ਰਿਹਾ ਜੀ, ਕਈ ਮਹੀਨਿਆਂ ਤੋਂ ਹੀ ਚੱਲ ਰਿਹਾ ਜੀ, ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਜੀ ਤੁਹਾਡੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਫਤਿਹ।
ਮੈਂ ਤੁਹਾਨੂੰ ਦੱਸਦਾ, ਧਰਨੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈਗਾ। ਮੈਂ ਤੁਹਾਨੂੰ ਅਪਡੇਟ ਦੇ ਦਿੰਦਾ ਜਿਹੜਾ ਲਾਸਟ ਟੂ ਮੰਥਸ, ਮਤਲਬ ਪਿਛਲੇ ਦੋ ਮਹੀਨੇ ਤੋਂ ਜੋ ਵੀ ਹੋ ਰਿਹਾ। ਅਗਸਤ ਔਰ ਸਤੰਬਰ 'ਚ ਕੁੱਲ ਚਾਰ ਮੀਟਿੰਗਾਂ ਹੋਈਆਂ, ਵੱਡੇ ਪੱਧਰ ਤੇ ਹੋਈਆਂ, ਹਾਈਐਸਟ ਲੈਵਲ ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਹਾਈਐਸਟ ਲੈਵਲ ਤੇ ਮੀਟਿੰਗਾਂ ਹੋਈਆਂ। ਤੇ ਹਰੇਕ ਮੀਟਿੰਗ 'ਚ ਗੱਲ ਉਹੀ ਆਈ ਜਿਹੜੀ ਮੈਂ ਸ਼ੁਰੂ ਤੋਂ ਕਹਿ ਰਿਹਾ, ਐਵੀਡੈਂਸ ਔਰ ਤਰਕ ਦੀ ਗੱਲ ਆਈ। ਤੇ ਐਵੀਡੈਂਸ ਔਰ ਤਰਕ ਧਰਨਾਕਾਰੀਆਂ ਕੋਲ ਹੈ ਨਹੀਂ। ਉਹ ਫਿਰ ਉੱਥੇ ਆ ਕੇ ਮੀਟਿੰਗ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਂਦੀ ਹੈ। ਸਰਕਾਰ ਕਹਿੰਦੀ ਹੈ ਵੀ ਅਸੀਂ ਸਾਇੰਸਦਾਨ ਲੈ ਕੇ ਆਏ ਜਿਨ੍ਹਾਂ ਦਾ ਤੀਹ ਤੀਹ ਸਾਲ ਦਾ ਰਿਸਰਚ ਦਾ ਐਕਸਪੋਜ਼ਰ ਹੈਗਾ, ਉਹ ਇਹਨਾਂ ਤੋਂ ਤਰਕ ਮੰਗਦੇ ਹੈਗੇ ਧਰਨਾਕਾਰੀਆਂ ਤੋਂ, ਇਹ ਤਰਕ ਦੇ ਨਹੀਂ ਪਾਉਂਦੇ ਤੇ ਉਹ ਉਹ ਸਰਕਾਰ ਵੱਲੋਂ ਤਾਂ ਕਾਫੀ ਕੋਸ਼ਿਸ਼ ਚੱਲ ਰਹੀ ਹੈ।
ਥੋੜਾ ਡਿਟੇਲ ਚ ਦੱਸਿਓ ਜੀ ਵੀ ਕਿੰਨੀਆਂ ਮੀਟਿੰਗਾਂ ਹੋਈਆਂ ਨੇ ਜੀ, ਔਰ ਕਿਹੜੀ ਜਗ੍ਹਾ ਹੋਈਆਂ ਨੇ ਜੀ, ਕਿਹੜੇ ਕਿਹੜੇ ਅਧਿਕਾਰੀਆਂ ਦੀ ਮੌਜੂਦਗੀ 'ਚ ਹੋਈਆਂ ਨੇ ਜਾਂ ਮੰਤਰੀ ਸਾਹਿਬਾਨ ਦੀ ਮੌਜੂਦਗੀ 'ਚ ਹੋਈਆਂ ਨੇ?
ਦੇਖੋ ਜੀ, ਅਗਸਤ ਮਹੀਨੇ ਦੇ ਵਿੱਚ ਦੋ ਮੀਟਿੰਗਾਂ ਹੋਈਆਂ। ਜਿਹੜਾ ਚੀਫ ਪ੍ਰਿੰਸੀਪਲ ਸੈਕਟਰੀ ਸ਼੍ਰੀ ਵੀ ਕੇ ਸਿੰਘ, ਉਹਨਾਂ ਨੇ ਦੋ ਮੀਟਿੰਗਾਂ ਕਰੀਆਂ ਹੈਗੀਆਂ। ਇੱਕ ਮੀਟਿੰਗ ਉਹਨਾਂ ਨੇ ਚੰਡੀਗੜ੍ਹ ਕਰੀ ਸੀਗੀ। ਉਸ ਤੋਂ ਬਾਅਦ ਇੱਕ ਮੀਟਿੰਗ ਉਹਨਾਂ ਨੇ ਲੁਧਿਆਣੇ ਕਰੀ ਹੈ। ਲੁਧਿਆਣੇ ਵਾਲੀ ਮੀਟਿੰਗ 'ਚ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰੀ ਗਈ ਉਹਨਾਂ ਵੱਲੋਂ ਵੀ, ਤੇ ਬਾਕੀ ਜਿਹੜੇ ਅਫਸਰ ਸਾਹਿਬਾਨ ਸੀਗੇ, ਡੀਜੀਪੀ ਪੁਲਿਸ ਸੀਗੇ, ਡੀਸੀ ਸਾਹਿਬ ਸੀਗੇ, ਐਡੀਸ਼ਨਲ ਡੀਸੀ ਸੀਗੇ, ਐਸਡੀਐਮ ਸੀਗੇ, ਸਾਰੇ ਆਪਣੇ ਡਿਪਟੀ ਐਸਪੀ ਸੀਗੇ, ਐਸਐਸਪੀ ਸੀਗੇ, ਸਾਰਿਆਂ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰੀ ਗਈ ਹੈ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਮੀਟਿੰਗਾਂ ਦੇ ਬਾਰੇ?
ਜੇ ਅਗਸਤ 'ਚ ਦੋ ਮੀਟਿੰਗਾਂ ਹੋਈਆਂ ਸੀ ਸ਼੍ਰੀ ਵੀ ਕੇ ਸਿੰਘ ਦੀਆਂ, ਸਪਟੈਂਬਰ 'ਚ ਜਿਹੜੀਆਂ ਹੈਗੀਆਂ ਦੋ ਬਹੁਤ ਵੱਡੇ ਪੱਧਰ ਤੇ ਮੀਟਿੰਗਾਂ ਹੋਈਆਂ ਨੇ। ਇੱਕ ਮੀਟਿੰਗ ਜਿਹੜੀ ਹੈਗੀ ਹੈ ਉਹ ਜਦੋਂ ਧਰਨਾ ਅਨਾਉਂਸ ਹੋਇਆ ਜੀਟੀ ਰੋਡ ਰੋਕਣ ਦਾ, ਵੀ ਦਸ ਤਰੀਕ ਨੂੰ ਜੀਟੀ ਰੋਡ ਰੋਕਿਆ ਜਾਊਗਾ।
ਦਸ ਸਤੰਬਰ।
ਹਾਂਜੀ, ਦਸ ਸਤੰਬਰ ਨੂੰ। ਉਸ ਤੋਂ ਪਹਿਲਾਂ ਅੱਠ ਤਰੀਕ ਨੂੰ ਮੀਟਿੰਗ ਹੋਈ ਹੈ, ਜਿਹਦੇ ਵਿੱਚ ਫੇਰ ਅਫਸਰਾਂ ਨੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਵੀ ਤੁਸੀਂ ਧਰਨਾ ਨਾ ਲਾਓ, ਇਹ ਇਹ ਕੋਈ ਹੱਲ ਨਹੀਂ ਹੈਗਾ ਪ੍ਰੋਬਲਮ ਦਾ, ਇਹ ਕੋਈ ਹੱਲ ਨਹੀਂ ਹੈਗਾ ਧਰਨਾ ਲਾਉਣਾ। ਤੂੰ ਤੁਸੀਂ ਗੱਲਬਾਤ ਕਰੋ, ਸਮਝੋ ਜੋ ਸਰਕਾਰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਤੋਂ ਬਾਅਦ ਫਿਰ ਗਿਆਰਾਂ ਤਰੀਕ ਨੂੰ ਜਿਹੜੀ ਹੈਗੀ ਹੈ ਮੀਟਿੰਗ ਹੋਈ ਕੈਬਨਿਟ ਮਿਨਿਸਟਰਸ ਦੇ ਨਾਲ।
ਗਿਆਰਾਂ ਸਤੰਬਰ।
ਗਿਆਰਾਂ ਸਤੰਬਰ ਨੂੰ, ਗਿਆਰਾਂ ਸਤੰਬਰ ਨੂੰ ਕੈਬਨਿਟ ਮਿਨਿਸਟਰਸ ਦੇ ਨਾਲ ਮੀਟਿੰਗ ਹੋਈ।
ਅ, ਸ਼੍ਰੀਮਾਨ ਜੀ, ਥੋੜਾ ਜਿਹਾ ਡਿਟੇਲ ਚ ਦੱਸੋ ਜੀ, ਕਿਹੜੇ ਕਿਹੜੇ ਮੰਤਰੀ ਸਾਹਿਬਾਨ ਦੀ ਮੌਜੂਦਗੀ 'ਚ ਮੀਟਿੰਗ ਹੋਈ ਹੈ?
ਇਹ ਜੀ ਤਿੰਨ ਮੰਤਰੀ ਸੀਗੇ ਮੀਟਿੰਗ ਦੇ ਵਿੱਚ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਸਰਦਾਰ ਬਲਬੀਰ ਸਿੰਘ ਖੁੱਡੀਆਂ ਜੀ ਤੇ ਸ਼੍ਰੀ ਅਮਨ ਅਰੋੜਾ ਜੀ। ਉਹਨਾਂ ਨੇ ਇਹ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਉਹ ਚੁਣਿੰਦੇ ਨੁਮਾਇੰਦੇ ਨੇ, ਪਬਲਿਕ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਉਹ ਕਿਸੇ ਫੈਕਟਰੀ ਵਾਲੇ ਦੇ ਨਾਲ ਦੀ ਗੱਲ ਨਹੀਂ ਕਰਨਗੇ, ਉਹ ਤੱਥਾਂ ਦੇ ਤੱਥਾਂ ਦੇ ਆਧਾਰ ਤੇ ਗੱਲ ਕਰਨਗੇ, ਐਵੀਡੈਂਸ ਦੇ ਆਧਾਰ ਤੇ ਗੱਲ ਕਰਨਗੇ। ਤੇ ਉਹਨਾਂ ਨੇ ਕਿਹਾ ਵੀ ਜੋ ਤੁਸੀਂ ਜੇ ਕਹਿ ਰਹੇ ਹੋ ਵੀ ਵੀ ਇਹਦੇ ਨਾਲ ਕੈਂਸਰ ਹੁੰਦਾ ਹੈ ਜਾਂ ਇਹਦੇ ਨਾਲ ਅੰਗ ਵਿਕਸਿਤ ਨਹੀਂ ਹੋਣਗੇ ਜੀ, ਇਹ ਨਪੁੰਸਕ ਹੋ ਜਾਊਗੀ ਨੈਕਸਟ ਜਨਰੇਸ਼ਨ, ਉਹਨਾਂ ਨੇ ਕਿਹਾ ਜੇ ਤੁਸੀਂ ਜਿਹੜਾ ਕਹਿ ਰਹੇ ਹੋ ਜੇ ਉਹ ਠੀਕ ਹੈ ਤਾਂ ਮੈਂ ਸਾਰੀਆਂ ਫੈਕਟਰੀਆਂ ਬੰਦ ਕਰੂੰਗਾ, ਮੈਂ ਕੋਈ ਜ਼ਹਿਰ ਨਹੀਂ ਵੰਡਣਾ ਪੰਜਾਬ 'ਚ। ਉਹਨਾਂ ਨੇ ਸਿੱਧਾ ਇਹੀ ਕਿਹਾ ਵੀ ਮੈਂ ਕੋਈ ਜ਼ਹਿਰ ਥੋੜੀ ਵੰਡਣਾ ਪੰਜਾਬ 'ਚ। ਤੇ ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਜੋ ਕਹਿ ਰਹੇ ਹੋ ਜੇ ਉਹ ਠੀਕ ਨਹੀਂ ਹੈ ਤਾਂ ਫਿਰ ਮੈਂ ਸੌ ਹੋਰ ਲਾਉਂਗਾ, ਇਹ ਤਾਂ ਲੋਕਾਂ ਦੇ ਹਿੱਤ ਵਿੱਚ ਹੈ, ਐਨਵਾਇਰਮੈਂਟ ਫਰੈਂਡਲੀ ਹੈ ਤੇ ਪੰਜਾਬ ਦੇ ਹਿੱਤ ਵਿੱਚ ਹੈ, ਤੇ ਮੈਂ ਫਿਰ ਹੋਰ ਸੌ ਹੋਰ ਸੈਂਕਸ਼ਨ ਕਰੂੰਗਾ।
ਅ, ਹਾਂਜੀ, ਹੋਰ ਕੀ ਗੱਲਬਾਤ ਹੋਈ ਸੀ ਜੀ ਇਸ ਮੀਟਿੰਗ ਦੇ ਵਿੱਚ?
ਉਹ ਉਹੀ ਉਹਨਾਂ ਨੇ ਕਿਹਾ, ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਅਸੀਂ ਸਾਇੰਸਦਾਨਾਂ ਨਾਲ ਸਾਇੰਸਦਾਨਾਂ ਕੋਲ ਤੁਹਾਨੂੰ ਇੱਕ ਵਾਰ ਹੋਰ ਰੂਬਰੂ ਕਰਾਵਾਂਗੇ। ਜਿਹੜੇ ਵੀ ਐਕਸਪਰਟ ਹੈਗੇ ਇਸ ਫੀਲਡ ਦੇ, ਉਹ ਤੁਹਾਨੂੰ ਸਮਝਾਉਣਗੇ, ਤੁਹਾਨੂੰ ਦੱਸਣਗੇ ਵੀ ਇਹਦੇ ਨਾਲ ਕੀ ਹੁੰਦਾ ਹੈ, ਕੀ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਫਿਰ ਤੁਸੀਂ ਆਹ ਜਿਹੜਾ ਰੁਖ ਅਖਤਿਆਰ ਕਰਿਆ ਹੋਇਆ ਧਰਨੇ ਲਾਉਣ ਦਾ, ਇਹ ਤੁਸੀਂ ਖਤਮ ਕਰੋ ਫਿਰ।
ਜਨਾਬ, ਮੇਰੀ ਜਾਣਕਾਰੀ ਮੁਤਾਬਕ ਤਾਂ ਜੀ ਐਵੀਡੈਂਸ ਦਿੱਤੇ ਨੇ ਜੀ, ਜਿਹੜੇ ਧਰਨਾਕਾਰੀ ਨੇ ਜੀ, ਉਹਨਾਂ ਨੇ ਐਵੀਡੈਂਸ ਦਿੱਤੇ ਨੇ ਜੀ। ਜਿੱਥੇ ਵੀ ਮੀਟਿੰਗਾਂ ਹੋਈਆਂ ਨੇ, ਉੱਥੇ ਉਹਨਾਂ ਨੇ ਆਪਣੇ ਐਵੀਡੈਂਸ ਰੱਖੇ ਨੇ ਜੀ, ਮੈਨੂੰ ਜਿਹੜੀ ਜਾਣਕਾਰੀ ਮਿਲੀ।
ਪੱਤਰਕਾਰ ਜੀ, ਜੇ ਐਵੀਡੈਂਸ ਮਿਲੇ ਨੇ, ਦਿੱਤੇ ਗਏ ਨੇ, ਉਹਨਾਂ ਨੂੰ ਪਬਲਿਕ ਕਰੋ, ਦੁਨੀਆ ਨੂੰ ਪਤਾ ਲੱਗੇ ਵੀ ਕਿਹੜੇ ਐਵੀਡੈਂਸ ਦਿੱਤੇ ਗਏ ਨੇ। ਜੇ ਐਵੀਡੈਂਸ ਦਿੱਤੇ ਗਏ ਹੁੰਦੇ ਤਾਂ ਹੁਣ ਪਬਲਿਕ ਡੋਮੇਨ 'ਚ ਹੁੰਦੇ, ਉਹ ਸਾਰੇ ਦੇਖਦੇ ਵੀ ਕੀ ਐਵੀਡੈਂਸ ਦਿੱਤੇ ਹੋਏ ਨੇ। ਹੁਣ ਤਾਈਂ ਮੇਰੀ ਜਾਣਕਾਰੀ ਦੇ ਹਿਸਾਬ ਨਾਲ ਤਾਂ ਕੋਈ ਐਵੀਡੈਂਸ ਕੋਈ ਦਿੱਤਾ ਨਹੀਂ ਹੋਇਆ। ਔਰ ਜਿਹੜਾ ਵੀ ਜਿਵੇਂ ਮਾਨਯੋਗ ਪੰਜਾਬ ਔਰ ਹਰਿਆਣਾ ਹਾਈ ਕੋਰਟ ਹੈ, ਜਿਹੜੇ ਵੀ ਉੱਥੇ ਡਿਸੀਜਨ ਹੁੰਦੇ ਨੇ ਉਹ ਐਵੀਡੈਂਸ ਦੇ ਆਧਾਰ ਤੇ ਹੁੰਦੇ ਆ। ਜਿਹੜੇ ਪੰਚਾਇਤ 'ਚ ਡਿਸੀਜਨ ਹੁੰਦੇ ਨੇ, ਆਪਾਂ ਪੰਚਾਇਤ 'ਚ ਵੀ ਤਾਂ ਕਹਿ ਦਿੰਦੇ ਆ ਵੀ ਹਾਂ ਬਈ ਤੇਰੇ ਕੋਲ ਕੀ ਸਬੂਤ ਹੈ, ਤੂੰ ਦੱਸ। ਉਹਦੇ ਹਿਸਾਬ ਨਾਲ ਫਿਰ ਪੰਚਾਇਤ ਨਿਰਣੈ ਕਰਦੀ ਹੈ। ਜੇ ਆਪਾਂ ਉਦਾਂ ਹੀ ਕਹੀ ਜਾਈਏ ਵੀ ਆਹ ਫੈਕਟਰੀਆਂ ਬੰਦ ਕਰ ਦਿਓ ਜੀ, ਐਵੀਡੈਂਸ ਕੁਝ ਹੈ ਨਹੀਂ, ਬੈਕਗ੍ਰਾਉਂਡ ਨੌਲੇਜ ਕੁਝ ਹੈ ਨਹੀਂ, ਤੇ ਸਾਇੰਸਦਾਨਾਂ ਨੇ ਜੋ ਸਮਝਾਇਆ ਉਹ ਆਪਾਂ ਨੂੰ ਸਮਝ ਨਹੀਂ ਆ ਰਿਹਾ, ਤੇ ਉਸ ਦੇ ਹਿਸਾਬ ਨਾਲ ਆਪਾਂ ਕਿਵੇਂ ਫੈਕਟਰੀਆਂ ਬੰਦ ਕਰ ਸਕਦੇ, ਸਰਕਾਰ ਕਿਵੇਂ ਕਰ ਸਕਦੀ? ਸਰਕਾਰ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਸਮਝਾਉਣ ਦੀ। ਜਿਹੜੀਆਂ ਤਿੰਨ ਚਾਰ ਮੀਟਿੰਗਾਂ ਹੁਣ ਤਾਈਂ ਹਾਈਐਸਟ ਲੈਵਲ ਤੇ ਹੋਈਆਂ, ਆ ਚੌਥੀ ਮੀਟਿੰਗ ਤਾਂ ਹੁਣ ਕੱਲ ਹੋ ਕੇ ਹਟੀ ਹੈ, ਉੱਨੀ ਤਰੀਕ ਨੂੰ ਮੀਟਿੰਗ ਹੋ ਕੇ ਹਟੀ ਹੈ। ਉਹਦੇ ਵਿੱਚ ਫੇਰ ਜਿੰਨੇ ਵੀ ਸਾਇੰਸਦਾਨ ਸੀਗੇ ਉਹਨਾਂ ਨੇ ਸਾਰਾ ਕੁਝ ਸਮਝਾਇਆ ਹੈ। ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਡੀਆਂ ਗੱਲਾਂ ਹਵਾ 'ਚ ਨੇ, ਤੁਸੀਂ ਜੋ ਵੀ ਕੁਝ ਬੋਲ ਰਹੇ ਹੋ ਉਹਦਾ ਕੋਈ ਤਰਕ ਨਹੀਂ ਹੈਗਾ, ਉਹਦੇ ਪਿੱਛੇ ਕੋਈ ਜਿਹੜਾ ਹੈਗਾ ਐਵੀਡੈਂਸ ਨਹੀਂ ਹੈਗਾ, ਉਹਦੇ ਪਿੱਛੇ ਕੋਈ ਰਿਸਰਚ ਨਹੀਂ ਹੈਗੀ ਹੈ। ਜਾਂ ਤਾਂ ਤੁਸੀਂ ਦੱਸੋ ਵੀ ਤੁਸੀਂ ਜਿਹੜਾ ਵੀ ਰਿਸਰਚ ਪੇਪਰ ਪੜ੍ਹਿਆ ਹੈ ਇਹ ਕਿੱਥੇ ਲਿਖਿਆ ਹੋਇਆ ਹੈ, ਜਾਂ ਜਾਂ ਫਿਰ ਜੋ ਅਸੀਂ ਕਹਿ ਰਹੇ ਹਾਂ, ਸਾਡਾ ਤੀਹ ਤੀਹ ਸਾਲ ਦਾ ਐਕਸਪੀਰੀਅੰਸ ਹੈ, ਅਸੀਂ ਐਡੇ ਬੜੇ ਬੜੇ ਪੜ੍ਹਾਈਆਂ ਕਰੀਆਂ ਹੈਗੀਆਂ, ਅਸੀਂ ਇਸ ਫੀਲਡ ਦੇ ਵਿੱਚ ਰਿਸਰਚ ਕਰੀ ਹੈ, ਪੂਰੀ ਦੁਨੀਆ 'ਚ ਰਿਸਰਚ ਹੋਈ ਹੈ, ਯੂਰਪ 'ਚ ਰਿਸਰਚ ਹੋਈ ਹੈ, ਯੂ ਐਸ 'ਚ ਰਿਸਰਚ ਹੋਈ ਹੈ, ਜਰਮਨੀ 'ਚ ਰਿਸਰਚ ਹੋਈ ਹੈ। ਜਿੰਨੇ ਵੀ ਬਾਹਰ ਫੈਕਟਰੀਆਂ ਲੱਗ ਰਹੀਆਂ ਨੇ ਉਹ ਸਿਮਿਲਰ, ਸਾਰਿਆਂ ਦੀ ਇੱਕੋ ਟੈਕਨੋਲੋਜੀ ਹੈ। ਉਹ ਉਹ ਟੈਕਨੋਲੋਜੀ ਕੋਈ ਐ ਨਹੀਂ ਵੀ ਇੰਡੀਆ 'ਚ ਡਿਫਰੈਂਟ ਹੈ, ਯੂਰਪ 'ਚ ਡਿਫਰੈਂਟ ਹੈ ਜਾਂ ਅਮਰੀਕਾ 'ਚ ਡਿਫਰੈਂਟ ਹੈ। ਸਾਰੀ ਟੈਕਨੋਲੋਜੀ ਜੇ ਸੇਮ ਹੈਗੀ ਹੈ, ਪੂਰੀ ਗਲੋਬਲ ਟੈਕਨੋਲੋਜੀ ਹੈ। ਤੁਸੀਂ ਆਪਣੇ ਆਪ ਚੱਕ ਕੇ ਤੁਸੀਂ ਗੂਗਲ ਸਰਚ ਮਾਰ ਲਓ, ਤੁਹਾਨੂੰ ਪਤਾ ਲੱਗ ਜੂਗਾ।
ਜਨਾਬ, ਤੁਸੀਂ ਕਹਿੰਦੇ ਹੋ ਵੀ ਕੋਈ ਐਵੀਡੈਂਸ ਨਹੀਂ ਹੈ ਧਰਨਾਕਾਰੀਆਂ ਕੋਲ ਵੀ ਤੁਹਾਡੀ ਫੈਕਟਰੀ ਦੇ ਵਿੱਚ ਕੋਈ ਕਾਨੂੰਨ ਦੀ ਉਲੰਘਣਾ ਹੋਈ ਹੈ, ਤੁਸੀਂ ਕਹਿੰਦੇ ਹੋ ਵੀ ਉਹਨਾਂ ਕੋਲ ਕੋਈ ਐਵੀਡੈਂਸ ਹੈ ਨਹੀਂ।
ਹਾਂਜੀ ਹਾਂਜੀ।
ਧਰਨਾਕਾਰੀ ਪੂਰੇ ਦਾਅਵੇ ਨਾਲ ਕਹਿੰਦੇ ਨੇ ਵੀ ਸਾਡੇ ਕੋਲ ਐਵੀਡੈਂਸ ਨੇ, ਅਸੀਂ ਐਵੀਡੈਂਸ ਦੇ ਬੇਸ ਤੇ ਸਾਰੀ ਗੱਲ ਕਰ ਰਹੇ ਹਾਂ।
ਹਾਂਜੀ।
ਫਿਰ ਇੰਨਾ ਲੰਮਾ ਜਿਹੜਾ ਧਰਨਾ ਲੱਗ ਚੱਲ ਗਿਆ ਜੀ, ਇੰਨਾ ਲੰਮਾ ਧਰਨਾ ਕਿਵੇਂ ਚੱਲ ਸਕਦਾ ਹੈ ਜੀ? ਬਿਨਾਂ ਐਵੀਡੈਂਸ ਤੇ ਕਿਵੇਂ ਚੱਲ ਸਕਦਾ ਹੈ ਜੀ? ਇਹ ਗੱਲ ਸਮਝ ਤੋਂ ਬਾਹਰ।
ਇਹ ਅੰਗਰੇਜ਼ੀ 'ਚ ਇੱਕ ਕਹਾਵਤ ਹੈ, "Little knowledge is dangerous." Punjabi 'ਚ ਉਹਦਾ ਅਨੁਵਾਦ ਕਰੀਏ ਤਾਂ ਜਿਹੜੀ ਘੱਟ ਜਾਣਕਾਰੀ ਹੈ, ਉਹ ਬਹੁਤ ਖਤਰਨਾਕ ਹੁੰਦੀ ਹੈ। ਧਰਨਾਕਾਰੀਆਂ ਕੋਲ ਇੱਕ ਇਹੋ ਜਿਹਾ ਹੀ ਸਾਇੰਟਿਸਟ ਹੈਗਾ, ਉਹਦਾ ਨਾਮ ਮੈਂ ਨਹੀਂ ਦੱਸਾਂਗਾ, ਪਰ ਉਹਨੇ ਜਿਹੜੀ ਹੈਗੀ ਹੈ, ਉਹਨੇ ਅਫਵਾਹ ਫੈਲਾਈ ਹੈ ਵੀ ਡਾਈ ਬੁਟਾਈਲ ਥੈਲੇਟ ਨਾਂ ਦਾ ਇੱਕ ਕੈਮੀਕਲ ਹੈ ਜਿਹੜਾ ਇਹਦੇ ਚੋਂ ਨਿਕਲਦਾ ਹੈ, ਉਹਦੇ ਨਾਲ ਜਿਹੜਾ ਹੈ ਕੈਂਸਰ ਔਰ ਜਿਹੜੇ ਬੱਚਿਆਂ ਦੇ ਅੰਗ ਹੈ ਉਹ ਡਿਵੈਲਪ ਨਹੀਂ ਹੁੰਦੇ। ਉਹ ਜਿਹੜਾ ਕੈਮੀਕਲ ਹੈ, ਉਹ ਪਲਾਸਟਿਕ ਨਾਲ ਬਣਦਾ ਹੈਗਾ। ਬਈ ਤੁਸੀਂ ਇਹਨੂੰ ਦੱਸੋ, ਜਿਹੜੀ ਇਹ ਡਾਈਜੈਸਟਰ ਦੇ ਵਿੱਚ ਅਸੀਂ ਪਲਾਸਟਿਕ ਪਾਉਣਾ ਹੈ ਕੀ? ਅਸੀਂ ਤਾਂ ਉਹਦੇ ਵਿੱਚ ਗੋਹਾ, ਪਰਾਲੀ ਤੇ ਆਪਣਾ ਨੇਪੀਅਰ ਗ੍ਰਾਸ ਹੀ ਪਾਉਣਾ ਹੈ, ਇਹਦੇ ਵਿੱਚ ਤਾਂ ਕੋਈ ਪਲਾਸਟਿਕ ਹੈ ਨਹੀਂ। ਜਦ ਆਪਾਂ ਨੇ ਪਲਾਸਟਿਕ ਯੂਜ਼ ਨਹੀਂ ਕਰਨਾ ਤਾਂ ਫਿਰ ਪਲਾਸਟਿਕ ਦਾ ਕੈਮੀਕਲ ਕਿਵੇਂ ਬਣ ਜਾਊਗਾ? ਉਹ ਜਿਹੜਾ ਸਾਇੰਟਿਸਟ ਹੈਗਾ, ਉਹ ਆਪਣੇ ਆਪ ਨੂੰ ਕਦੇ ਐਨਵਾਇਰਮੈਂਟ ਸਾਇੰਟਿਸਟ ਬਣ ਜਾਂਦਾ ਹੈ, ਕਦੇ ਡਰੱਗ ਸਾਇੰਟਿਸਟ ਬਣ ਜਾਂਦਾ ਹੈ, ਕਦੇ ਉਹ ਵੈਟਰਨਰੀ ਸਾਇੰਟਿਸਟ ਬਣ ਜਾਂਦਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਹਨਾ ਰੋਲ ਕਰਦਾ ਹੈਗਾ। ਔਰ ਸਰਕਾਰ ਨੇ ਪੜਤਾਲ ਕਰੀ ਹੈ, ਕੋਈ ਡਿਗਰੀ ਨਹੀਂ ਹੈਗੀ ਹੈ। ਉੱਦਾਂ ਕਹਿਣ ਸੁਣਨ ਚ ਆਇਆ ਵੀ ਉਹ ਕਹਿ ਰਿਹਾ ਹੈ ਵੀ ਅਮਰੀਕਨ ਗਵਰਨਮੈਂਟ ਨੇ ਉਹਨੂੰ ਸਾਇੰਟਿਸਟ ਦੀ ਉਪਾਧੀ ਦਿੱਤੀ ਹੈ। ਜੇ ਅਮਰੀਕਨ ਗਵਰਨਮੈਂਟ ਨੇ ਸਾਇੰਟਿਸਟ ਦੀ ਉਪਾਧੀ ਦਿੱਤੀ ਹੈ, ਉਹ ਪ੍ਰਸ਼ਾਸਨ ਨੂੰ ਉਹ ਦਿਖਾ ਦਿਓ। ਤੁਹਾਡੇ ਕੋਲ ਕੋਈ ਡਿਗਰੀ ਹੈ ਨਹੀਂ, ਕਿਸੇ ਕਾਲਜ ਯੂਨੀਵਰਸਿਟੀ ਡਿਗਰੀ ਹੈ ਨਹੀਂ। ਇੱਕ ਕਹਿੰਦਾ ਮੈਂ ਇੰਸਟੀਚਿਊਟ ਚਲਾਉਂਦਾ ਹੈਗਾ, ਉਹ ਇੰਸਟੀਚਿਊਟ ਚਲਾਉਂਦਾ ਹੈਗਾ ਉਹ ਲੁਧਿਆਣੇ ਡੈਰੀਆਂ 'ਚ, ਤੇ ਉਹ ਉੱਥੇ ਵੀ ਪੜਤਾਲ ਹੋ ਗਈ, ਉਸ ਇੰਸਟੀਚਿਊਟ ਦਾ ਕੋਈ ਨਾਂ ਨਹੀਂ ਹੈਗਾ, ਕੋਈ ਥੇ ਨਹੀਂ ਹੈਗਾ ਉੱਥੇ। ਉਹਦੇ ਵਿੱਚ ਕਹਿੰਦਾ ਮੈਂ ਪ੍ਰੋਫੈਸਰ ਹੈਗਾ। ਤੇ ਹੁਣ ਇਹੋ ਜਿਹੇ ਬੰਦੇ ਨੇ ਜਿਹੜੀਆਂ ਇੰਨੀਆਂ ਅਫਵਾਹਾਂ ਫੈਲਾਤੀਆਂ ਹੋਈਆਂ, ਔਰ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ, ਉਹ ਮਗਰ ਤੁਰ ਪੈਂਦੇ ਆ ਵੀ ਖਨੀ। ਦੇਖੋ, ਜਦੋਂ ਵੀ ਲੋਕ ਨਾਲ ਲੱਗਦੇ ਨੇ, ਉਹ ਡਰ ਕਰਕੇ ਲੱਗਦੇ ਨੇ। ਉਹਨਾਂ ਨੂੰ ਲੱਗਦਾ ਵੀ ਸੱਚੀ ਜੋ ਇਹ ਕਹਿ ਰਿਹਾ ਹੈ ਉਹ ਸੱਚ ਹੈਗਾ, ਜਾਂ ਜਿਹੜਾ ਜਿਹੜੀ ਵੀ ਇਹਨੇ ਗੱਲਾਂ ਕਰੀਆਂ ਹੈਗੀਆਂ ਉਹ ਬਿਲਕੁਲ ਠੀਕ ਹੈਗੀਆਂ ਨੇ। ਪਰ ਸੱਚਾਈ ਇਹ ਹੈ ਵੀ ਉਹ ਕੋਈ ਪੜ੍ਹਿਆ ਲਿਖਿਆ ਨਹੀਂ ਹੈਗਾ। ਤੇ ਮੇਰੀ ਤਾਂ ਹੁਣ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈਗੀ ਹੈ ਵੀ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਵੀ ਤੁਸੀਂ ਅਫਵਾਹਾਂ ਦੇ ਨਾਲ ਨਾ ਚੱਲੋ, ਤੁਸੀਂ ਏਦਾਂ ਪੜਤਾਲ ਕਰ ਲਓ, ਜੋ ਵੀ ਤੁਸੀਂ ਕਰਨਾ ਹੈਗਾ, ਤੁਸੀਂ ਗੂਗਲ ਸਰਚ ਕਰ ਲਓ, ਤੁਸੀਂ ਕੋਈ ਕਿਤਾਬ ਕਤੂਬ ਪੜ੍ਹ ਲਓ, ਉਹਦੇ 'ਚ ਪਤਾ ਲੱਗ ਜੂਗਾ ਵੀ ਜੋ ਵੀ ਇਹ ਕਹਿ ਰਿਹਾ ਵੀ ਉਹ ਠੀਕ ਨਹੀਂ ਹੈਗਾ। ਤੇ ਅਹ, ਤੁਸੀਂ ਜਿਹੜੇ ਹੈਗੇ ਅਹ, ਕੋਈ ਨਵੇਂ ਬੰਦੇ ਤਾਂ ਹੁਣ ਧਰਨੇ ਤੇ ਜੁੜ ਨਹੀਂ ਰਹੇ। ਇਹਨਾਂ ਦੀ ਪੂਰੀ ਕੋਸ਼ਿਸ਼ ਹੈਗੀ ਹੈ ਵੀ ਜਿਹੜੇ ਪੁਰਾਣੇ ਬੰਦੇ ਜੁੜੇ ਹੋਏ ਨੇ, ਉਹਨਾਂ ਨੂੰ ਨਾਲ ਲਾ ਕੇ ਰੱਖੋ। ਰੋਜ਼ ਇੱਕ ਨਵਾਂ ਝੂਠ ਬੋਲ ਕੇ ਇਹ ਧਰਨੇ ਅਹ, ਤੇ ਆਪਣੇ ਲੋਕਾਂ ਨੂੰ ਕੰਟਰੋਲ ਕਰਕੇ ਰੱਖਿਆ ਹੋਇਆ ਹੈ। ਔਰ ਮੇਰੀ ਤਾਂ ਇਹੀ ਸਲਾਹ ਹੈ ਵੀ ਲੋਕ ਅਹ, ਸੱਚ ਸੱਚ ਦਾ ਸਾਥ ਦੇਣ, ਚੰਗੇ ਨਾਗਰਿਕ ਬਣਨ, ਜੇ ਕੋਈ ਅਫਵਾਹ ਹੈ ਉਹਦੀ ਪੜਤਾਲ ਕਰਨ, ਤਾਂ ਹੀ ਇਹਦੇ ਵਿੱਚ ਆਪਣੇ ਸਾਰਿਆਂ ਦੀ ਭਲਾਈ ਹੈ।
ਅਹ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ, ਕੀਮਤੀ ਸਮਾਂ ਔਰ ਵਿਚਾਰ ਆਪਣੇ ਦਿੱਤੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਹਿਤਾ। Thank you ਜੀ।